ਆਹ ਕੀ ਹੈ ਡੱਡੂ ਜਿਹਾ ਯਾਰ?
ਇਹ ਬਾਈ ਡੱਡੂ ਨਹੀਂ ਹੈਗਾ, ਇਹ ਹੈ ਸਕਲਪ ਮਸਾਜਰ, ਮਤਲਬ ਸਿਰ ਦੀ ਮਸਾਜ ਕਰਨ ਵਾਸਤੇ। ਇਹ ਹੈਗੀ ਆ ਬਾਈ ਸਾਢੇ ਪੰਜ ਸੌ ਦੀ, ਇਹ ਸਾਢੇ ਛੇ ਸੌ ਦੀ।
ਠੀਕ ਹੈ ਜੀ। ਹਾਂਜੀ, ਸਾਢੇ ਪੰਜ ਸੌ, ਸਾਢੇ ਛੇ ਸੌ ਰੁਪਏ ਦੀ।
ਹਾਂਜੀ, ਸੋਲਰ ਨਾਲ ਚਾਰਜ ਹੁੰਦੇ ਨੇ ਬਾਈ, ਕੋਈ ਆਪਾਂ ਚਾਰਜ ਨਹੀਂ ਕਰਨੀ ਆ, ਕੋਈ ਲਾਈਟ ਨਹੀਂ ਲਾਉਣੀ।
ਇਹ ਚੱਲ ਪਊ। ਇਹ ਸੈਂਸਰ ਵੀ ਹੈ ਨਾ, ਜਦੋਂ ਬੰਦਾ ਕੋਲੇ ਆ ਗਿਆ ਆਟੋਮੈਟਿਕ ਚੱਲ ਪੂ ਰਾਤ ਨੂੰ ਨਾ।
ਹਾਂ ਬਾਈ ਹਾਂ, ਓਰੀਜਨਲ ਵਾਚ ਆ ਬੋਟ ਦੀ,
ਇਹ ਵੀ ਬੋਟ ਦੀ ਓਰੀਜਨਲ ਵਾਚ ਆ ਗਿਆ ਨਾ ਜੀ।
ਓਰੀਜਨਲ ਵਾਚ ਆ ਬਾਈ, ਕੋਈ ਕਹਿ ਦੂਗਾ ਡੁਪਲੀਕੇਟ ਦਿਖਾਈ ਜਾਂਦੇ ਨੇ।
ਹੂੰ ਹੂੰ
ਤੁਸੀਂ ਆਹ ਦੇਖੋ, ਐਡੀ ਕੁ ਚੀਜ਼ ਦੇ ਵਿੱਚ ਬਹੁਤ ਵੱਡਾ ਟਾਵਲ ਆ ਬਾਈ ਇਹ, ਮਤਲਬ ਡੇਢ ਦੋ ਫੁੱਟ ਦਾ ਟਾਵਲ ਬਣ ਜਾਂਦਾ ਇਹਦੇ ਨਾਲ।
ਪਿਆ ਸੀ ਕਿੱਥੇ ਪਿਆ ਆਪਣੇ? ਅੱਛਾ ਜੀ। ਲੈ ਵੀ ਇੱਥੋਂ ਆਉਂਦੀਆਂ ਨੇ ਸਾਰੀਆਂ ਡਿਮਾਂਡਾਂ ਪੂਰੀਆਂ, ਯਾਨੀ ਕਿ ਬਈ ਤੁਹਾਨੂੰ ਆਪਾਂ ਪ੍ਰੋਡਕਟ ਦਿਖਾਵਾਂਗੇ ਉਹ ਜਿਹੜੇ ਕਿਤੋਂ ਵੀ ਨਹੀਂ ਮਿਲਦੇ ਹੈਗੇ।
ਹਾਂ ਬਾਈ,
ਲਗਭਗ ਬਈ ਵੀਹ ਤੋਂ ਪੱਚੀ ਤਰ੍ਹਾਂ ਦੇ ਪ੍ਰੋਡਕਟ ਹੋਣਗੇ। ਕੀ ਕੀ ਨੇ, ਕੀ ਗੱਲਬਾਤ ਆ, ਕੀ ਰੇਟ ਆ, ਸਾਰੀ ਗੱਲਬਾਤ ਕਰ ਦਾਂਗੇ ਕੁਲਵਿੰਦਰ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਕਾਕੇ?
ਬਹੁਤ ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ, ਤੁਸੀਂ ਸੁਣਾਓ?
ਆਹ ਕੀ ਹੈ ਡੱਡੂ ਜਿਹਾ ਯਾਰ?
ਇਹ ਬਾਈ ਡੱਡੂ ਨਹੀਂ ਹੈਗਾ, ਇਹ ਹੈ ਸਕਲਪ ਮਸਾਜਰ, ਮਤਲਬ ਸਿਰ ਦੀ ਮਸਾਜ ਕਰਨ ਵਾਸਤੇ।
ਠੀਕ ਆ,
ਬਹੁਤ ਸੋਹਣੀ ਮਸਾਜ ਕਰਦਾ ਬਾਈ। ਇਹਦੇ ਜਿਹੜੇ ਆਹ ਦੰਦੇ ਜੇ ਨਾ, ਇਹ ਬਣੇ ਹੋਏ ਨੇ ਸਿਲੀਕੌਨ ਦੇ, ਬਹੁਤ ਵਧੀਆ ਮਤਲਬ ਮਸਾਜ ਕਰਦੇ ਨੇ, ਆਪਾਂ ਨੂੰ ਰਿਲੈਕਸੇਸ਼ਨ ਮਿਲਦੀ ਆ ਪੂਰੀ ਜੀ।
ਹਾਂ ਠੀਕ ਆ। ਲੈ ਵੀ ਨਵਾਂ ਪ੍ਰੋਡਕਟ ਆਇਆ ਮਿੱਤਰੋ, ਇਹ ਇਹ ਐਦਾਂ ਕਰਕੇ ਕੰਮ ਕਰਦਾ, ਦੇਖ ਸਕਦੇ ਹੋ, ਖੁਰਕ ਕਰਦਾ ਇੱਕ ਤਰ੍ਹਾਂ ਦੀ ਇਹ।
ਹਾਂ ਦੇਖੋ, ਹਾਂ ਹਾਂ ਬਾਈ, ਜੇ ਮੰਨ ਲਓ ਬੰਦਾ ਥੱਕਿਆ ਹੋਇਆ ਨਾ, ਤੁਹਾਨੂੰ ਪਤਾ ਨਾ ਅੱਜ ਕੱਲ੍ਹ ਮੇਰੇ ਵਰਗੇ ਤਾਂ ਸਾਰਾ ਦਿਨ ਫੋਨ ਸੁਣਦੇ ਸੁਣਦੇ ਸਿਰ ਦੁਖਣ ਲੱਗ ਜਾਂਦਾ, ਹੱਥ ਨੇ ਦਸ ਕੁ ਮਿੰਟ ਐਂ ਲਾ ਲਈਦਾ ਬਸ, ਫਿਰ ਤਾਂ ਸਮਝ ਲਓ ਨਜ਼ਾਰਾ ਹੀ ਆ ਜਾਂਦਾ, ਸਾਰੀ ਥਕਾਵਟ ਦੂਰ।
ਹਾਂ ਹੂੰ ਸਹੀ ਗੱਲ ਆ ਇਹ। ਹੂੰ ਠੀਕ ਹੈ ਜੀ। ਇਹ ਕਿੰਨੇ ਰੁਪਏ ਦੇਗਾ ਕਿ?
ਇਹਦਾ ਬਈ ਸਾਰਾ ਸਾਢੇ ਸੱਤ ਸੌ ਦਾ ਰੇਟ ਆ, ਸਾਢੇ ਸੱਤ ਸੌ 'ਚ ਆਪਾਂ ਘਰੇ ਪਹੁੰਚਾ ਦਾਂਗੇ
ਹਾਂ ਲੈ ਵੀ ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਡਿਲੀਵਰੀ ਫ੍ਰੀ।
ਫ੍ਰੀ।
ਅੱਗੇ ਜੀ।
ਇਹ ਹੈਗਾ ਬਈ ਆਪਣਾ ਨੈਕ ਬੈਂਡ ਨਾ, ਮਤਲਬ ਨੈਕ ਬੈਂਡ ਨਹੀਂ ਕਹਿ ਸਕਦੇ ਇਹਨੂੰ, ਨੈਕ ਮਸਾਜਰ ਹੈ।
ਹਾਂ ਠੀਕ ਹੈ ਜੀ।
ਮਤਲਬ ਜਿਹੜੀਆਂ ਭੈਣਾਂ ਸਾਡੀਆਂ, ਹਾਂ ਦੂਜਾ ਨੰਬਰ ਦੋ ਤੇ ਇਹ ਬਈ ਆਪਣੀ ਗਰਦਨ ਦੀ ਮਸਾਜ ਕਰਦਾ ਸਪੈਸ਼ਲ, ਜਿਹਦੇ ਜਿਹਨੂੰ ਆਪਾਂ ਕਹਿੰਦੇ ਸਰਵਾਈਕਲ ਦੀ ਪ੍ਰੋਬਲਮ ਆ, ਸਰਵਾਈਕਲ ਦੀ ਪ੍ਰੋਬਲਮ ਨੂੰ ਇਹ ਦੂਰ ਕਰ ਦਿੰਦਾ।
ਦੂਜਾ ਮਸਾਜਰ ਆ ਗਿਆ ਆਪਣੇ ਕੋਲੇ। ਠੀਕ ਆ, ਹਾਂਜੀ ਠੀਕ ਆ। ਹੂੰ ਠੀਕ ਆ,
ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ ਬਾਈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਜਿਹੜਾ ਕਹਿੰਦੇ ਨਾ ਆਮ ਨਾਲ ਇਹਨੂੰ ਕੰਪੇਅਰ ਨਾ ਕਰਿਓ ਤਾਂ ਵਧੀਆ ਗੱਲ ਆ।
ਠੀਕ ਹੈ ਜੀ। ਇਹ ਕਿੰਨੇ ਰੁਪਏ ਦਾ ਬਾਈ?
ਇਹ ਸਾਢੇ ਨੌ ਸੌ ਦੇ ਵਿੱਚ ਆਪਾਂ ਘਰੇ ਭੇਜ ਦਾਂਗੇ।
ਲੈ ਵੀ ਸਾਢੇ ਨੌ ਸੌ ਰੁਪਏ ਦੇ ਵਿੱਚ ਡਿਲੀਵਰੀ ਤੁਹਾਡੇ ਘਰੇ ਹੋ ਜਾਊਗੀ। ਅਗਲਾ ਜੀ ਤੀਜਾ
ਇਹ ਹੈਗਾ ਵੀ ਆਪਣੀ ਫੇਮਸ ਚੀਜ਼ ਤਿਤਲੀ, ਜਿਹਨੂੰ ਕਹਿੰਦੇ ਤਿਤਲੀ।
ਤਿਤਲੀ।
ਇਹ ਮਿੰਨੀ ਮਸਾਜਰ ਹੁੰਦਾ ਬਾਈ, ਇਹ ਅੱਠ ਤਰ੍ਹਾਂ ਅੱਠ ਤਰੀਕਿਆਂ ਨਾਲ ਮਸਾਜ ਕਰਦਾ।
ਹਾਂਜੀ ਠੀਕ ਆ। ਲੈ ਵੀ ਅੱਠ ਤਰੀਕਿਆਂ ਨਾਲ ਹੁੰਦੀ ਆ ਮਸਾਜ ਤਿਤਲੀ ਨਾਲ।
ਹਾਂਜੀ,
ਇਹ ਕਿੰਨੇ ਰੁਪਏ ਦੀ ਹੈਗੀ?
ਇਹ ਬਾਈ ਸਾਰੀ ਡੇਢ ਸੌ ਦੀ ਹੈ।
ਲੈ ਵੀ ਡੇਢ ਸੌ ਰੁਪਏ ਦੀ, ਦੇਖ ਸਕਦੇ ਹੋ।
ਹਾਂਜੀ, ਇਹ ਹੈਗਾ ਬਾਈ ਫੁੱਟ ਮਸਾਜਰ, ਇਹਦੇ ਉੱਤੇ ਤੁਸੀਂ ਦੇਖੋ ਪੈਰ ਛਪੇ ਹੋਏ ਨੇ।
ਅਗਲਾ ਬਾਈ। ਠੀਕ ਆ। ਹੂੰ
ਇਹ ਆਪਣੇ ਅੱਠ ਤਰੀਕਿਆਂ ਨਾਲ ਮਸਾਜ ਇਹ ਕਰਦਾ ਪੈਰਾਂ ਦੀ।
ਇਹ ਵੀ ਕਰਦਾ। ਲੈ ਵੀ ਫੁੱਟ ਮਸਾਜਰ ਆਏਗਾ।
ਇਹ ਸਾਰਾ ਢਾਈ ਸੌ ਦਾ ਬਾਈ।
ਲੈ ਵੀ ਢਾਈ ਸੌ ਰੁਪਏ ਦਾ ਪ੍ਰੋਡਕਟ ਆ, ਦੇਖ ਸਕਦੇ ਇਹ ਵਾਲਾ। ਅਗਲਾ ਜੀ।
ਇਹ ਹੈਗੀ ਆ ਬਾਈ ਆਪਣੀ ਬੈਸਟ ਐਂਡ ਬੈਸਟ ਚੀਜ਼, ਮਤਲਬ ਆਪਣੀ ਹੈਗੀ ਆ ਗਨ ਮਸਾਜਰ।
ਹੂੰ ਗੰਨ ਮਸਾਜਰ ਚਾਰ।
ਇਹਦੇ ਬਾਈ ਚਾਰ ਚਾਰ ਮੋਡ ਆਉਂਦੇ ਨੇ ਇਹਦੇ ਨਾਲ, ਮਤਲਬ ਚਾਰ ਅਟੈਚਮੈਂਟ ਆਉਂਦੇ ਨੇ ਇਹਦੇ ਨਾਲ।
ਹੂੰ ਠੀਕ ਆ।
ਇਹ ਤੁਸੀਂ ਆਪਣੇ ਸਾਰੇ ਸਰੀਰ ਨੂੰ ਰਿਲੈਕਸ ਕਰ ਸਕਦੇ ਇਹਦੇ ਨਾਲ।
ਕਿੱਥੇ ਕਿੱਥੇ ਹੁੰਦੀ ਆ ਬਾਈ ਮਸਾਜਰ ਆਪਾਂ ਨੂੰ?
ਇਹ ਮਤਲਬ ਬਈ ਜਿਹੜੇ ਆਹ ਆ ਗਈ, ਇਹ ਆਪਣੀ ਢੂਹੀ ਵਾਸਤੇ, ਆਪਣੀ ਜਿਹੜੀ ਬੈਕਬੋਨ ਹੁੰਦੀ ਆ ਉਹਦੇ ਵਾਸਤੇ।
ਹਾਂਜੀ ਹਾਂ ਹਾਂਜੀ
ਇਹ ਬਈ ਜਿੱਥੇ ਆਪਣੇ ਮਸਲ ਜ਼ਿਆਦਾ ਨੇ, ਮਤਲਬ ਪੱਟ, ਆਪਣੇ ਮੋਢੇ, ਬਾਹਾਂ, ਇਹ ਉਹਨਾਂ ਵਾਸਤੇ ਆ, ਪੈਰਾਂ ਤੇ ਵੀ ਲਾ ਸਕਦੇ ਹੋ।
ਹੂੰ ਠੀਕ ਆ। ਹੂੰ ਠੀਕ ਆ। ਅਗਲਾ ਬਾਈ।
ਇਹ ਬਈ ਸਪੈਸ਼ਲੀ ਪੈਰਾਂ ਵਾਸਤੇ ਹੁੰਦਾ।
ਇਹ ਪੈਰਾਂ ਵਾਸਤੇ ਆ।
ਇਹ ਮਤਲਬ ਆਪਣੇ ਜਿਹੜੇ ਪੁਆਇੰਟ ਹੁੰਦੇ ਨੇ ਐਕਿਊਪ੍ਰੈਸ਼ਰ ਦੇ, ਇਹ ਉਹਨਾਂ ਨੂੰ ਦੱਬ ਦੱਬ ਕੇ ਮਸਾਜ ਕਰਦਾ।
ਹੂੰ ਠੀਕ ਹੈ, ਠੀਕ ਆ।
ਆਪਣੇ ਜਿਹਦਾ ਬੀ ਪੀ ਵੀ ਵਾਧਾ ਘਟਦਾ ਹੁੰਦਾ, ਉਹ ਵੀ ਯੂਜ਼ ਕਰ ਸਕਦਾ ਬਈ।
ਇਹ ਕਿੰਨੇ ਰੁਪਏ ਦੀ ਆਈਟਮ ਆ ਸਾਰੀ?
ਇਹ ਬਈ ਸਾਰੀ ਸਾਢੇ ਸੱਤ ਸੌ ਚ ਆਪਾਂ ਘਰੇ ਭੇਜ ਦਾਂਗੇ।
ਲੈ ਵੀ ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਹਾਡੇ ਘਰੇ ਆਊਗੀ ਮਸਾਜਰ ਬਾਈ। ਗੱਲ ਬਹੁਤ ਘੈਂਟ ਚੀਜ਼ ਹੈਗੀ ਇਹ।
ਅਗਲਾ ਬਾਈ ਆਹ ਦੱਸ, ਆਹ ਕੀ ਚੀਜ਼ ਜਿਹੜੀ ਮੈਂ ਪਾਈ ਫਿਰਦਾ ਗਾ?
ਉਸ ਇਹ ਹੈਗਾ ਬਈ ਨੈਕ ਫੈਨ। ਇਹ ਹਾਂ, ਇਹ ਢਾਈ ਸੌ ਦਾ ਪ੍ਰੋਡਕਟ ਆ।
ਨੈਕ ਫੈਨ।
ਜਿਵੇਂ ਮਤਲਬ ਅੱਜ ਕੱਲ੍ਹ ਆ ਨਾ ਆਪਾਂ ਮੌ- ਤੁਹਾਨੂੰ ਪਤਾ ਗਰਮੀ ਜ਼ਿਆਦਾ ਹੋਈ ਪਈ ਆ, ਹਰ ਇੱਕ ਬੰਦਾ ਗਰਮੀ ਝੱਲ ਨਹੀਂ ਸਕਦਾ, ਹਰ ਇੱਕ ਬੰਦਾ ਕੰਮ ਕਰਦਾ, ਕੰਮ ਕੰਮ ਕਰਦੇ ਬੰਦੇ ਨੂੰ ਆਊਗੀ ਗਰਮੀ, ਇਹ ਉਹ ਤੋਂ ਰੋਕਣ ਵਾਸਤੇ ਆ।
ਹੂੰ ਗਰਮੀ ਜ਼ਿਆਦਾ ਆ ਜੀ, ਸਹੀ ਗੱਲ ਹੈ ਜੀ। ਹੂੰ ਹਾਂ ਠੀਕ ਆ, ਯਾਨੀ ਕਿ ਇਹਨੂੰ ਇੱਥੋਂ ਐਂ ਕਰਕੇ ਲਾਓ, ਆਉਣ ਲੱਗ ਗਿਆ ਵਾ ਓਏ।
ਜਿਵੇਂ ਮਰਜ਼ੀ ਖੇਤਾਂ 'ਚ ਵੀ ਆਪਾਂ ਯੂਜ਼ ਕਰ ਸਕਦੇ ਆ ਬਈ, ਜਿਹੜੇ ਬੰਦੇ ਖੇਤਾਂ 'ਚ ਕੰਮ ਕਰਦੇ ਨੇ ਹਨਾ, ਜੀਰੀ ਲਾਉਂਦੇ ਨੇ ਜਾਂ ਆਪਣੇ ਖੇ ਟਰੈਕਟਰ 'ਤੇ ਕੰਮ ਕਰਦਾ ਬੰਦਾ, ਆਰਾਮ ਨਾਲ ਲਾ ਕੇ ਫਿਰੀ ਜਾਓ, ਦੋ ਢਾਈ ਘੰਟੇ ਦਾ ਇਹਦਾ ਬੈਕਅਪ ਹੈ, ਪੱਕੀ ਗੱਲ ਹੈ।
ਹਾਂ ਠੀਕ ਆ, ਪੱਕੀ ਗੱਲ ਹੈਗੀ। ਇਹ ਕਿੰਨੇ ਰੁਪਈਆਂ ਦਾ ਬਾਈ?
ਇਹ ਬਈ ਸਾਰਾ ਢਾਈ ਸੌ ਦਾ, ਪੰਜਾਹ ਕੁ ਰੁਪਏ ਦਾ ਡਿਲੀਵਰੀ ਤੇ ਲਾ ਦੇਣੇ, ਮਤਲਬ ਤਿੰਨ ਸੌ 'ਚ ਘਰੇ ਆ ਜਾਂਦਾ।
ਠੀਕ ਆ, ਲੈ ਵੀ ਡਿਲੀਵਰੀ, ਠੀਕ ਆ, ਤਿੰਨ ਸੌ ਰੁਪਏ ਦੇ ਵੀ ਤੁਹਾਡੇ ਘਰੇ ਆ ਜੂ ਬਾਈ। ਅਗਲਾ ਬਾਈ
ਹਾਂਜੀ, ਉਸ ਤੋਂ ਬਾਅਦ ਆਪਣੇ ਕੋਲੇ ਆ ਗਏ ਬਾਈ ਦੋ ਤਰ੍ਹਾਂ ਦੇ ਟ੍ਰਿਮਰ ਆ। ਇਹ ਵੀ ਹੈਵੀ ਬੋਡੀ ਦੇ ਵਿੱਚ ਨੇ, ਮੈਟਲ ਬੋਡੀ ਦੇ ਵਿੱਚ।
ਟ੍ਰਿਮਰ ਆ ਗਏ ਜੀ। ਠੀਕ ਆ, ਲੈ ਵੀ ਟ੍ਰਿਮਰ ਆ ਬਾਈ,
ਇਹ ਇਹ ਮੈਟਲ ਬੋਡੀ ਦੇ ਵਿੱਚ। ਇਹ ਹੈਗਾ ਬਾਈ ਆਪਣਾ ਨੋਵਾ ਦਾ, ਨੋਵਾ ਕੰਪਨੀ ਦਾ ਸਾਰੇ ਜਾਣਦੇ ਨੇ।
ਦੋਨੇ ਵਧੀਆ ਚੀਜ਼ ਨੇ, ਇਹ ਦੇਖ ਸਕਦੇ ਹੋ ਬਾਈ ਦੋਨੇ।
ਸਾਰੇ ਢਾਈ ਢਾਈ ਸੌ ਦੇ ਨੇ ਦੋਨੇ ਦੋਨੇ।
ਲੈ ਵੀ ਢਾਈ ਢਾਈ ਸੌ ਦੇ ਟ੍ਰਿਮਰ ਨੇ ਬਾਈ, ਜਿਹੜੇ ਮੇਰੇ ਵੀਰ ਨਾਲ ਯੂਜ਼ ਕਰਦੇ ਨੇ, ਇਹ ਵੀ ਚੀਜ਼ ਤੁਸੀਂ ਮੰਗਵਾ ਸਕਦੇ ਹੋ, ਵਧੀਆ ਚੀਜ਼ ਹੈ ਇਹ ਵੀ।
ਹਾਂਜੀ, ਤੇ ਉਸ ਤੋਂ ਬਾਅਦ ਆਪਣੇ ਕੋਲੇ ਆਉਂਦੇ ਨੇ ਬਾਈ ਤਿੰਨ ਪ੍ਰਕਾਰ ਦੀਆਂ ਲਾਈਟਾਂ।
ਅਗਲਾ ਬਾਈ ਕਾਕੇ ਤਿੰਨ ਪ੍ਰਕਾਰ ਦੀਆਂ ਲਾਈਟਾਂ ਆ ਗਈਆਂ।
ਸਭ ਤੋਂ ਪਹਿਲਾਂ ਆਹ ਆਉਂਦੀ ਹੈ, ਇਹ ਸੌ ਕੁ ਰੁਪਏ ਦੀ ਹੈ।
ਹਾਂਜੀ, ਅਗਲੀ ਜੀ।
ਇਹ ਐਮਰਜੈਂਸੀ ਹੈ, ਮਤਲਬ ਛੱਲੇ 'ਚ ਵੀ ਪਾ ਸਕਦੇ ਹੋ ਤੁਸੀਂ, ਜਿੱਥੇ ਮਰਜ਼ੀ ਰੱਖ ਸਕਦੇ ਹੋ।
ਹਾਂਜੀ
ਉਸ ਤੋਂ ਬਾਅਦ ਆਉਂਦੀ ਹੈ ਬਾਈ ਆਪਣੀ ਆਹ ਆਰਮੀ ਟਾਰਚ। ਇਹ ਆਰਮੀ ਵਾਲੇ ਵੀਰ ਸਾਡੇ ਯੂਜ਼ ਕਰਦੇ ਨੇ, ਸਾਤੋਂ ਮੰਗਾਉਂਦੇ ਵੀ ਬਹੁਤ ਨੇ ਆਰਮੀ ਵਾਲੇ ਵੀਰ।
ਠੀਕ। ਹੂੰ
ਤੁਸੀਂ ਲਾਈਟ ਦੇਖੋ ਇਹਦੀ ਕਿੰਨੀ ਵੱਧਦੀ ਹੈ।
ਠੀਕ ਆ, ਸਹੀ ਗੱਲ ਆ ਵੀ। ਦੇਖੋ, ਲੈ ਵੀ ਦੇਖ ਸਕਦੇ ਹੋ, ਇੱਕ ਅੱਗੇ ਆ ਗਈ ਤੇ ਇੱਕ ਇੱਥੇ ਆ ਗਈ ਹਨਾ। ਇਹ ਕਿੰਨੇ ਰੁਪਏ ਦੀ ਆ ਬਾਈ?
ਇਹ ਬਾਈ ਇੱਕ ਸੌ ਤੀਹ ਰੁਪਏ ਦੀ ਸਾਰੀ।
ਲੈ ਵੀ ਐਡੀ ਕੀ ਆ, ਦੇਖ ਸਕਦੇ ਹੋ ਨਾ, ਚੀਜ਼ ਵਧੀਆ ਹੈਗੀ ਆ।
ਡਿਲੀਵਰੀ ਬਾਈ ਇਹਨਾਂ ਦੀ ਅਲੱਗ ਆ, ਕਿਤੇ ਬਾਈ ਆ ਇੱਕ ਸੌ ਤੀਹ ਚ ਘਰੇ ਭੇਜ ਦੇਣਗੇ ਨਾ।
ਹਾਂ ਠੀਕ ਆ, ਡਿਲੀਵਰੀ ਅਲੱਗ ਲੱਗੂ ਇਹਦੀ।
ਇਹ ਆਹ ਹੈਗੀ ਆ ਬਾਈ, ਇਹ ਸਾਰੀ ਤਿੰਨ ਸੌ ਚ ਆਪਾਂ ਘਰੇ ਭੇਜ ਦਿੰਦੇ ਆ।
ਇਹ ਖੇਤਾਂ ਵਾਸਤੇ ਸਪੈਸ਼ਲ ਆ,
ਹਾਂ, ਖੇਤਾਂ ਵਾਸਤੇ। ਇਹਦੀ ਚਾਰ ਚਾਰ ਕਿੱਲਿਆਂ ਦੀ ਬਾਈ ਤੱਕ ਦੀ ਬਈ ਇਹਦੀ ਰੋਸ਼ਨੀ ਜਾਂਦੀ ਆ।
ਇਹ ਵੀ ਖੇਤਾਂ ਵਾਸਤੇ ਸਪੈਸ਼ਲ, ਦੇਖ ਸਕਦੇ ਹੋ। ਉਹਦੇ ਵਿੱਚ ਇੱਕ ਇਹ ਵੀ ਹੈਗਾ
ਇਹਦੇ ਨਾਲ ਜਿਵੇਂ ਆਪਾਂ ਐਮਰਜੈਂਸੀ ਵਾਸਤੇ ਆ ਇਹਦੇ ਨਾਲ ਕੁਝ ਭੰਨਣਾ ਹੋਵੇ ਉਹ ਵੀ ਭੰਨ ਸਕਦੇ ਹਾਂ ਬਈ, ਸ਼ੀਸ਼ਾ ਵਗੈਰਾ।
ਮੰਨਣਾ ਹੋਵੇ। ਠੀਕ ਆ, ਇਹ ਕਟਰ ਆ ਗਿਆ।
ਇਹਦੇ ਨਾਲ ਇਹ ਕਟਰ ਆ ਗਿਆ, ਇਹਦੇ ਵਿੱਚ ਫੰਕਸ਼ਨ ਬਹੁਤ ਨੇ।
ਠੀਕ ਆ, ਹੋਰ ਬਾਈ ਬਾਈ ਕੀ ਕਾ ਚਾਰਜਰ ਵੀ ਹੁੰਦਾ ਬਈ ਇਹ?
ਹਾਂ, ਇਹ ਪਾਵਰ ਬੈਂਕ ਦਾ ਕੰਮ ਵੀ ਕਰਦੀ ਆ ਬਈ।
ਪਾਵਰ ਬੈਂਕ ਦਾ ਕੰਮ ਵੀ ਕਰਦੀ ਹੈਗੀ ਹੈਂ।
ਜੇ ਆਪਾਂ ਕਈ ਵਾਰ ਖੇਤ ਬਾਜੇ ਰਾਤ ਨੂੰ ਨਾ, ਉੱਥੇ ਜਾ ਕੇ ਮੋਬਾਈਲ ਵੀ ਡਾਊਨ ਹੋ ਜਾਏ, ਉੱਥੇ ਚਾਰਜ ਕਰ ਲਓ ਇਹਦੇ ਨਾਲ।
ਹੂੰ ਇਹ ਕਿੰਨੇ ਦੀ ਆ ਬਾਈ?
ਇਹ ਤਿੰਨ ਸੌ ਚ ਘਰੇ ਭੇਜ ਦਿੰਦੇ ਆ ਬਾਈ ਆਪਾਂ, ਉਰੇ ਆ ਕੇ ਲੈ ਕੇ ਜਾਣੇ ਢਾਈ ਸੌ ਚ ਬਾਈ ਜੀ।
ਤਿੰਨ ਸੌ ਦੇ ਵਿੱਚ ਘਰੇ ਡਿਲੀਵਰੀ। ਠੀਕ ਆ, ਅੱਗੇ ਜੀ
ਤੇ ਉਸ ਤੋਂ ਬਾਅਦ ਆਪਣੇ ਕੋਲੇ ਆਉਂਦੇ ਨੇ ਬਾਈ ਚਾਰ ਤਰ੍ਹਾਂ ਦੇ ਸਪੀਕਰ।
ਚਾਰ ਤਰ੍ਹਾਂ ਦੇ ਸਪੀਕਰ ਆ ਗਏ।
ਹਾਂ, ਇੱਥੇ ਤੁਸੀਂ ਮੋਬਾਈਲ ਰੱਖ ਸਕਦੇ ਹੋ ਆਪਣਾ,
ਹਾਂਜੀ।
ਤੇ ਇਹਦੇ ਇਹਨਾਂ ਦੋਨਾਂ ਦੇ ਵਿੱਚ ਮੋਬਾਈਲ ਰੱਖ ਸਕਦੇ ਹੋ, ਤਿੰਨਾਂ ਦੇ ਵਿੱਚ, ਇੱਥੇ, ਇੱਥੇ, ਇੱਥੇ।
ਹੂੰ ਠੀਕ ਆ,
ਤੇ ਆਹ ਹੈਗੀ ਆ ਬਈ ਇਹ, ਇਹਦੇ ਨਾਲ ਔਕਸ ਵੀ ਲੱਗਦੀ ਆ।
ਔਕਸ ਲੱਗਦੀ ਹੈਗੀ।
ਹਾਂ, ਇਹ ਇਹਦੇ ਵਿੱਚ ਕੱਲੀ ਲੱਗਦੀ ਆ ਪੈਨ ਡਰਾਈਵ ਤੇ ਜਾਂ ਬਲੂਟੁੱਥ ਜੁੜਦੀ ਆ, ਜਾਂ ਇਹਦੇ ਨਾਲ ਜੁੜਦੀ ਆ ਆਪਣੀ ਪੈਨ ਡਰਾਈਵ।
ਹੂੰ ਹੂੰ ਠੀਕ ਆ, ਇਹ ਇਹ ਵੀ ਸੇਮ ਹੈ ਤਾਂ ਨਾ।
ਠੀਕ ਹੈ ਜੀ, ਇਹਦੇ ਨਾਲ ਵੀ ਉਹੀ ਚੱਕਰ, ਉਹੀ ਸਾਰਾ ਸੇਮ ਹੈ। ਇਹਦੇ ਵਿੱਚ ਆਪਣਾ ਔਕਸ ਵੀ ਲਾ ਸਕਦੇ ਹੋ, ਮੰਨ ਲਓ L C D L C D ਨਾਲ ਵੀ ਲਾ ਸਕਦੇ ਹੋ।
ਲੈ ਵੀ ਔਕਸ ਲਾ ਸਕਦਾ, ਦਿਖਾ ਦੀ ਵੀ, ਦੇਖ ਸਕਦੇ ਹੋ ਬਈ, ਆਵਾਜ਼ ਚੰਗੀ ਆ ਬਈ ਇਹਦੀ, ਇਹੋ ਜਿਹੀ ਗੱਲ ਨਹੀਂ, ਪੂਰੀ ਘੈਂਟ ਕੁਆਲਿਟੀ।
ਆਵਾਜ਼ ਪੂਰੀ ਕੁਆਲਿਟੀ ਸਿਰਾ ਬਾਈ, ਤੁਸੀਂ ਚਲਾ ਕੇ ਦੇਖੀ ਹੈ ਨਾ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਟਾਇਰ ਆ ਗਿਆ, ਇਹ ਵੀ ਬਹੁਤ ਵਧੀਆ ਚੀਜ਼ ਆ ਬਾਈ।
ਇਹ ਟਾਇਰ ਆ ਗਿਆ ਜੀ
ਇਹ ਸਾਢੇ ਕੁ ਚਾਰ ਸੌ ਦਾ ਬਾਈ ਇਹ।
ਇਹ। ਠੀਕ ਹੈ ਜੀ।
ਇਹ ਕਿੰਨੇ ਕਿੰਨੇ ਰੁਪਈਆਂ ਦੇ ਨੇ ਜੀ?
ਇਹ ਹੈਗੀ ਆ ਬਾਈ ਸਾਢੇ ਪੰਜ ਸੌ ਦੀ, ਇਹ ਸਾਢੇ ਛੇ ਸੌ ਦੀ।
ਹਾਂਜੀ, ਸਾਢੇ ਪੰਜ ਸੌ, ਸਾਢੇ ਛੇ ਸੌ ਰੁਪਏ ਦੀ।
ਹਾਂਜੀ, ਇਹਦੇ ਹਾਂ, ਤੇ ਆਹ ਨੈਕ ਬੈਂਡ ਤੁਸੀਂ ਦੇਖ ਹੀ ਲਿਆ।
ਠੀਕ ਹੈ, ਇਹ ਆ ਗਿਆ ਸਾਢੇ ਚਾਰ ਸੌ ਦਾ ਨਾ। ਅੱਗੇ ਹਾਂਜੀ,
ਉਸ ਤੋਂ ਬਾਅਦ ਆਪਣੇ ਕੋਲੇ ਆਉਂਦੇ ਨੇ ਬਾਈ ਦੋ ਤਰ੍ਹਾਂ ਦੀ ਸੋਲਰ ਲਾਈਟ ਆ।
ਸੋਲਰ ਲਾਈਟਾਂ ਆ ਗਿਆ ਮਿੱਤਰੋ, ਦੇਖ ਸਕਦੇ ਹੋਗੇ, ਜਾਣੀ ਕਿ ਜਿਉਂ ਹੀ ਹੋਇਆ ਹਨੇਰਾ ਤੇ ਚੱਲ ਪਊ।
ਸੋਲਰ ਨਾਲ ਚਾਰਜ ਹੁੰਦੇ ਨੇ ਬਾਈ, ਕੋਈ ਆਪਾਂ ਚਾਰਜ ਨਹੀਂ ਕਰਨੀ ਆ, ਕੋਈ ਲਾਈਟ ਨਹੀਂ ਲਾਉਣੀ।
ਇਹ ਸੈਂਸਰ ਵੀ ਹੈ ਨਾ, ਜਦੋਂ ਬੰਦਾ ਕੋਲੇ ਆ ਗਿਆ ਆਟੋਮੈਟਿਕ ਚੱਲ ਪਊ ਰਾਤ ਨੂੰ ਨਾ।
ਹਾਂ ਬਾਈ ਹਾਂ, ਰਾਤ ਨੂੰ ਜੇ ਲਾ ਕੇ ਰੱਖ ਦੋ, ਜਦੋਂ ਬੰਦਾ ਇਹਦੇ ਕੋਲ ਜਾਊਗਾ ਆਪੇ ਇਹਨੇ ਚੱਲ ਪੈਣੀ ਆ।
ਹਾਂ, ਸੈਂਸਰ ਤੇ ਵੀ ਨੇ ਬਈ ਲਾਈਟਾਂ ਹੈ ਨਾ।
ਸੈਂਸਰ ਵਾਲੀਆਂ ਨੇ।
ਅੱਗੇ
ਹੁਣ ਤੁਸੀਂ ਦੇਖ ਲਓ, ਇੰਨੇ ਫੰਕਸ਼ਨ ਵਾਲੀ ਲਾਈਟ ਸਾਰੀ ਆਪਾਂ ਨੂੰ ਢਾਈ ਸੌ ਰੁਪਏ 'ਚ ਮਿਲ ਰਹੀ ਆ।
ਇੱਕ ਆਹ ਚੀਜ਼ ਬਈ ਕੰਚ ਜਿਹਾ
ਇਹ ਹੈਗਾ ਬਾਈ ਆਪਣਾ ਵੇਟ ਮਸ਼ੀਨ।
ਦੇਖੀ ਮਾੜੀ ਮਾੜੇ ਕਿਵੇਂ ਕੰਮ ਕਰਦੀ ਹੈ।
ਜੇ ਇਹ ਸਪੈਸ਼ਲ ਡਾਕਟਰਾਂ ਵਾਸਤੇ ਮੰਗਾਏ ਨੇ ਸਾਡੇ ਵੀਰ ਨੇ ਸਾਡੇ, ਉਹ ਕਹਿੰਦੇ ਸਾਨੂੰ ਲਿਆ ਕੇ ਦਿਓ।
ਠੀਕ ਆ।
ਤੁਸੀਂ ਦੇਖੋ ਬਾਈ, ਤੁਹਾਡਾ weight check ਕਰੋ ਇਹ ਤੇ,
ਲਓ ਜੀ ਮਿੱਤਰੋ, ਵੇਟ ਲਓ ਵੀ ਮੇਰਾ weight ਦੇਖ ਸਕਦੇ ਹੋ। ਅੱਗੇ ਆ ਬਾਈ, ਇਹ ਦੇਖਿਓ ਬਾਈ, ਤੇ ਚੜੇ ਉੱਪਰ ਤੇ weight ਦਿਖਾ ਦੂਗੀ ਇਹ।
ਬਹੁਤ ਹੈਵੀ ਆ ਬਾਈ ਇਹ। ਇਹ ਘੱਟੋ ਘੱਟ ਇੱਕ ਸੌ ਅੱਸੀ ਕਿਲੋ ਦਾ weight ਚੱਕ ਸਕਦਾ।
ਇੱਕ ਸੌ ਅੱਸੀ ਕਿਲੋ ਤੱਕ ਹੈ, ਐਡਾ ਤਾਂ ਹੁੰਦਾ ਨਹੀਂ ਬੰਦਾ ਵੈਸੇ ਨਾ ਛੇਤੀ।
ਹਾਂਜੀ ਹਾਂ, ਹੁੰਦਾ ਨਹੀਂ ਬਾਈ ਛੇਤੀ।
ਕਿੰਨੇ ਰੁਪਏ ਦੀ ਹੈ ਬਾਈ ਇਹ?
ਇਹ ਬਾਈ ਇਹ ਆਪਾਂ ਡਿਲੀਵਰੀ ਨਹੀਂ ਕਰਦੇ ਇਹਦੀ, ਆਪਾਂ ਉਰੋਂ ਹੀ ਦਵਾਂਗੇ ਜੇ ਕਿਸੇ ਨੇ ਉਰੋਂ ਲੈ ਕੇ ਜਾਣਾ।
ਕਿਉਂ ਬਾਈ, ਕੰਚ ਹੈ ਨਾ ਇਹ।
ਇਹ ਬਾਈ ਟੁੱਟ ਜਾਂਦਾ ਨਾ ਕੰਚ, ਕੰਚ ਵਾਲੀ ਚੀਜ਼ ਆ, ਹੋਰ ਨਹੀਂ ਕੋਈ ਚੱਕਰ ਆ।
ਕਿੰਨੇ ਰੁਪਏ ਦੀ ਹੈ ਵੈਸੇ ਜੇ ਆਪਾਂ?
ਇਹ ਸਾਰੀ ਸਾਢੇ ਪੰਜ ਸੌ ਦੀ ਆ ਬਾਈ।
ਇਹ ਵੀ ਸਾਢੇ ਪੰਜ ਸੌ ਰੁਪਏ ਦੀ, ਇੱਥੇ ਆਓ ਤੇ ਲੈ ਕੇ ਜਾ ਸਕਦੇ ਹੋ ਨਾ।
ਹਾਂ, ਉਸ ਤੋਂ ਬਾਈ ਬਾਅਦ ਆਪਣੇ ਕੋਲੇ ਆਉਂਦੀ ਆ ਓਰੀਜਨਲ ਵਾਚ ਬੋਟ ਦੀ।
ਅੱਗੇ ਹੋਰ ਬਾਈ, ਇਹ ਵੀ ਬੋਟ ਦੀ ਓਰੀਜਨਲ ਵਾਚ ਆ ਗਈ ਨਾ ਇਹ।
ਓਰੀਜਨਲ ਵਾਚ ਆ ਬਾਈ, ਕੋਈ ਕਹਿ ਦੂਗਾ ਡੁਪਲੀਕੇਟ ਦਿਖਾਈ ਜਾਂਦੇ ਨੇ।
ਹੂੰ ਹੂੰ
ਤੁਸੀਂ ਆਹ ਦੇਖੋ, ਸਕੈਨਰ ਲੱਗਿਆ ਹੋਇਆ ਮਗਰ, ਸਕੈਨਰ ਨਾਲ ਤੁਸੀਂ ਸਕੈਨ ਕਰਕੇ ਇਹਦੀ ਇਹਦੀ ਐਪਲੀਕੇਸ਼ਨ ਵੀ ਡਾਊਨਲੋਡ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ ਬਾਈ।
ਹੂੰ ਠੀਕ ਆ। ਇਹ ਵੀ ਬੋਟ ਦੀ ਓਰੀਜਨਲ ਬੋਟ ਆ ਗਈ। ਕਿੰਨੇ ਕਿੰਨੇ ਦੀ ਵਾਚ ਇਹ?
ਇਹ ਬਾਈ ਸਾਢੇ ਛੇ ਸੌ ਦੀ ਆ।
ਇਹ ਵੀ ਸਾਢੇ ਕੁ ਛੇ ਸੌ ਰੁਪਏ ਦੀ ਵਾਚ ਆ, ਇਹ ਵੀ ਤੁਸੀਂ ਮੰਗਵਾ ਸਕਦੇ ਹੋ ਘਰੇ ਬੈਠੇ ਬੈਠੇ। ਹੋਰ ਬਾਈ?
ਉਸ ਤੋਂ ਬਾਅਦ ਬਾਈ ਜੇ ਇਹ ਆਉਂਦਾ ਆਪਣਾ ਗੱਡੀਆਂ ਵਾਸਤੇ ਚਾਰਜਰ। ਆ ਗੱਡੀਆਂ ਦੇ ਵਿੱਚ ਕਈ ਵਾਰ ਜਿਹੜੀ ਦੂਸਰੀ ਹੁੰਦੀ ਹੈ ਨਾ ਕੇਲੀ, ਉਹ ਮੱਚਦੀ ਵਾਲੀ ਹੁੰਦੀ ਹੈ, ਮਤਲਬ ਖਰਾਬ ਜਲਦੀ ਹੁੰਦੀ ਹੈ।
ਠੀਕ ਆ, ਠੀਕ ਆ।
ਇਹਨੂੰ ਲਾ ਲਓ ਬਾਈ, ਇਹਦੇ ਵਿੱਚ ਨਾਲ ਤਾਂ ਲੀਡ ਮਿਲੂਗੀ ਤੁਹਾਨੂੰ,
ਦਿਖਾ ਕਿਵੇਂ ਕੱਢਿਓ।
ਨਾਲ ਤਾਂ ਟੂ ਇਨ ਵਨ ਲੀਡ ਹੈ ਇਹਦੇ ਵਿੱਚ ਬਾਈ।
ਠੀਕ ਆ, ਇਸ ਇਹ ਵੀ ਚੀਜ਼ ਆ।
ਹਾਂ, ਲੀਡ ਫ੍ਰੀ ਦਵਾਂਗੇ ਆਪਾਂ ਨਾਲ, ਕੰਪਨੀ ਵੱਲੋਂ ਫ੍ਰੀ ਆਉਂਦੀ ਆ ਬਾਈ।
ਹੋਰ ਕੀ ਇਹਦੇ ਵਿੱਚ? ਅੱਛਾ, ਲੈ ਵੀ ਟਰੈਕਟਰ ਵਾਲਾ ਵਾਸਤੇ ਵਧੀਆ ਰਹੂ ਮੈਨੂੰ ਲੱਗਦਾ ਹਨਾ, ਜਿਹੜੇ ਟਰੈਕਟਰ।
ਟਰੈਕਟਰਾਂ ਵਾਲਿਆਂ ਵਾਸਤੇ ਲਾਓ ਬਾਈ, ਚਾਹੇ ਗੱਡੀਆਂ ਵਾਸਤੇ ਲਾਓ, ਚਾਹੇ ਕੋਈ ਵੀਰ ਆਪਣਾ ਰੇਹੜੀ ਦਾ ਕੰਮ ਕਰਦਾ ਜਾਂ ਉੱਥੇ ਵੀ ਲਾ ਸਕਦੇ ਹੋ ਬਾਈ।
ਹੂੰ ਹਾਂ, ਉੱਥੇ ਵੀ ਲਾ ਸਕਦਾ ਨਾ, ਬਹੁਤ ਤਰ੍ਹਾਂ ਦਾ ਯਾਨੀ ਕਿ ਕੰਮ ਆਊਗੀ ਇਹ।
ਤੁਸੀਂ ਦੇਖੋ,
ਲੈ ਮਿੱਤਰੋ, ਦੇਖ ਸਕਦੇ ਹੋ, ਬੈਟਰੀ ਦੇ ਉੱਪਰ ਲਾਓ, ਜਿਹੜੇ ਉੱਪਰ ਰੱਖੇ ਹੋ ਨਾ, ਯਾਨੀ ਕਿ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਦੋ ਸਿਰਫ।
ਇਹ ਸਾਰਾ ਦੋ ਸੌ ਤੀਹ ਰੁਪਈਆਂ ਦਾ ਬਾਈ। ਤੁਸੀਂ ਐਂ ਦੇਖ ਲਓ, ਸੌ ਰੁਪਏ ਦਾ ਲੀਡ ਹੀ ਆਉਂਦੀ ਅੱਜ ਕੱਲ੍ਹ।
ਸਹੀ ਗੱਲ ਆ। ਲੈ ਵੀ ਦੋ ਸੌ ਤੀਹ ਰੁਪਈਆਂ ਦਾ ਚਾਰਜਰ ਹੈ, ਡੀ ਸੀ ਚਾਰਜਰ ਕਹਿੰਦੇ ਨੇ ਨਾ ਹਨਾ, ਇਹ ਵੀ ਤੁਸੀਂ ਲੈ ਸਕਦੇ ਹੋ।
ਡੀ ਸੀ ਚਾਰਜਰ
ਅੱਗੇ ਬਈ ਹੋਰ ਕੀ ਰਹਿ ਗਿਆ ਆਪਣੇ ਕੋਲੇ?
ਲੈ ਸਕਦੇ ਹੋ ਬਾਈ।
ਪ੍ਰੋਡਕਟ ਬਹੁਤ ਨੇ ਬਈ।
ਆਹ ਤਾਂ ਬਾਈ ਤੁਸੀਂ ਦੇਖੀ ਹੋ ਆਪਣੇ ਵਾਲੀ ਵੀਡੀਓ।
ਹਾਂ, ਬਾਕੀ ਦਿਖਾਵਾਂਗੇ ਬਾਈ, ਵਿੱਚ ਆਪਾਂ ਕਰ ਦਾਂਗੇ ਐਡ ਵੀਡੀਓ।
ਹਾਂ, ਐਡ ਕਰ ਦਾਂਗੇ।
ਹਾਂਜੀ।
ਇਹ ਆ ਬਾਈ ਆਪਣਾ ਟਾਵਲ ਕਹਿ ਦਿੰਦੇ ਆ, ਐਡੀ ਕੁ ਚੀਜ਼ ਦੇ ਵਿੱਚ ਬਹੁਤ ਵੱਡਾ ਟਾਵਲ ਆ ਬਾਈ ਇਹ, ਮਤਲਬ ਡੇਢ ਦੋ ਫੁੱਟ ਦਾ ਟਾਵਲ ਬਣ ਜਾਂਦਾ ਇਹਦੇ ਨਾਲ, ਪੂਰਾ ਵੱਡਾ ਟਾਵਲ ਬਣ ਜਾਂਦਾ ਬਹੁਤ ਹੈ।
ਹੂੰ ਪਿਆ ਸੀ ਕਿੱਥੇ ਪਿਆ ਆਪਣਾ? ਅੱਛਾ ਜੀ, ਪੂਰਾ ਵੱਡਾ ਟਾਵਲ ਬਣਿਆ। ਇਹ ਕਿੰਨੇ ਰੁਪਈਆਂ ਦੀ ਚੀਜ਼ ਹੈ?
ਇਹ ਸੱਠ ਕੁ ਰੁਪਏ ਦਾ ਬਾਈ।
ਬਸ ਲੈ ਵੀ ਸੱਠ ਰੁਪਏ ਦੀ।
ਜੇ ਜੇ ਕਿਸੇ ਨੇ ਐਮਰਜੈਂਸੀ ਜਾਣਾ ਨਾ, ਆਪਾਂ ਕਹਿੰਦੇ ਨੇ ਵੀ ਸਮਾਨ ਬਾਹਲਾ ਹੋ ਗਿਆ, ਨਾਲ ਚੱਕਿਆ ਨਹੀਂ ਜਾਂਦਾ, ਦੋ ਪੈਕਟ ਆ ਲੈ ਜਾਓ ਬਾਈ, ਲੋੜ ਹੀ ਨਹੀਂ।
ਹਾਂ ਹੂੰ ਜੇ ਜੇਬ 'ਚ ਪਾ ਲਓ ਐਂ ਕਰਕੇ ਦੇਖ ਲਓ, ਉਹ ਪੈ ਗਿਆ।
ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਲਿਜਾ ਸਕਦੇ ਹੋ।
ਲੈ ਲੈ ਵੀ ਹੋਰ ਬਈ ਕਾਕੇ,
ਉਸ ਤੋਂ ਬਾਅਦ ਬਈ ਆਪਣੇ ਕੋਲੇ ਆਉਂਦਾ ਆਹ ਮੋਸਕੀਟੋ ਲੈਂਪ।
ਉਹ ਜਿਹੜਾ ਟੰਗਿਆ ਪਿਆ ਨਾ ਮੱਛਰ ਮਾਰਨ ਵਾਸਤੇ।
ਹਾਂ ਉਹ ਹਾਂ ਮੱਛਰ ਮਾਰਨ ਵਾਸਤੇ, ਇਹ ਮੱਖੀਆਂ ਦੇ ਵੀ ਕੰਮ ਕਰਦਾ ਬਾਈ, ਮੱਖੀਆਂ ਵੀ ਮਾਰ ਦਿੰਦਾ, ਬਹੁਤ ਵਧੀਆ ਪ੍ਰੋਡਕਟ ਹੈ।
ਹੂੰ ਠੀਕ ਆ,
ਇੱਕ ਉਹ ਆਉਂਦਾ ਬਈ ਆਪਣੇ ਕੋਲੇ ਨਹਾਉਣ ਵਾਸਤੇ।
ਨਹਾਉਣ ਵਾਸਤੇ।
ਹਾਂ, ਇਹ ਸਕਰਬਰ ਤਰ੍ਹਾਂ ਵੀ ਯੂਜ਼ ਕਰ ਸਕਦੇ ਆ ਇਹਨੂੰ ਆਪਾਂ, ਜੇ ਖੁਰਕ ਖੁਰਕ ਕਰਨੀ ਉਹ ਵੀ ਖੁਰਕ ਵੀ ਕਰ ਸਕਦੇ ਹੋ ਬਾਈ।
ਠੀਕ ਆ, ਖੁਰਕ ਵੀ ਕਰ ਸਕਦਾ ਨਾ।
ਹਾਂ,
ਤੇ ਹੋਰ ਬਈ ਕੀ ਰਹਿ ਗਿਆ ਆਪਣਾ?
ਹੋਰ ਬਾਈ ਆਪਣੇ ਕੋਲੇ ਹੁੰਦਾ ਆਹ ਹਿਊਮਿਡਿਟੀ ਫਾਇਰ। ਜੇ ਕਿਸੇ ਨੇ ਆਪਾਂ ਘਰੇ ਕਹਿਣਾ ਫਰੈਗਨੈਂਸ ਰੱਖਣ ਵਾਸਤੇ ਰੂਮ ਦਾ, ਰੂਮ 'ਚ ਕਈ ਵਾਰ ਸਮੈਲ ਜੀ ਨਹੀਂ ਆਉਣ ਲੱਗ ਜਾਂਦੀ, ਉੱਥੇ ਇਹਦੇ ਵਿੱਚ ਥੋੜ੍ਹੀ ਜਿਹੀ ਦੋ ਕੁ ਬੂੰਦਾਂ ਪਰਫਿਊਮ ਦੀਆਂ ਪਾ ਕੇ ਬਾਈ ਇਹਨੂੰ ਲਾਈਟ ਲਾਈਟ ਤੇ ਲਗਾ ਲੈਣਾ।
ਹੂੰ ਠੀਕ ਆ। ਇਹ ਲੱਕੜ ਦਾ ਹੈ?
ਨਹੀਂ ਲੱਕੜ ਦਾ ਨਹੀਂ ਬਾਈ, ਇਹਦਾ ਡਿਜ਼ਾਈਨ ਲੱਕੜ ਦਾ।
ਬਸ ਠੀਕ ਆ, ਮਾਰ ਲੱਗ।
ਹਾਂ, ਹੈਗਾ ਪਲਾਸਟਿਕ ਦਾ, ਪਰ ਬਹੁਤ ਵਧੀਆ ਚੀਜ਼ ਆ ਬਾਈ ਇਹ।
ਹਾਂ, ਪੈਂਦਾ ਕਿੱਥੇ ਆ ਬਈ? ਇੱਕ ਖੁੱਲਦਾ ਖੁੱਲਦਾ ਕਿਤੋਂ ਇਹ? ਹਾਂ, ਪਾਣੀ ਪਊਗਾ।
ਹਾਂ, ਇੱਥੇ ਬਈ ਪਾਣੀ ਪੈ ਜਾਂਦਾ, ਇਹਦੇ ਵਿੱਚ ਦੋ ਬੂੰਦਾਂ ਸਿਰਫ ਤੁਸੀਂ ਉਹਦੀਆਂ ਪਾਉਣੀਆਂ ਨੇ ਆਪਣੀ ਦੀਆਂ ਪਰਫਿਊਮ ਦੀਆਂ, ਜਿਹੜਾ ਤੁਹਾਨੂੰ ਪਸੰਦ ਲੱਗਦਾ।
ਹੂੰ ਠੀਕ ਆ, ਯਾਨੀ ਕਿ ਬਾਅਦ ਵਿੱਚ ਡਿੱਗ ਹੀ ਜਾਊਗਾ ਨਾ ਇਹ।
ਹਾਂ, ਆਪ ਹੀ ਛੱਡੀ ਜਾਊਗਾ ਇਹ।
ਲੈ ਮਿੱਤਰੋ, ਇਹ ਵੀ ਚੀਜ਼ ਵਧੀਆ ਨੇ। ਕਿੰਨੇ ਰੁਪਏ ਦਾ ਬਈ ਇਹ?
ਬਹੁਤ ਵਧੀਆ ਚੀਜ਼ ਆ ਬਾਈ ਇਹ। ਬਾਈ ਸਾਰਾ ਹੈਗਾ ਢਾਈ ਸੌ ਰੁਪਏ ਦਾ।
ਢਾਈ ਸੌ ਰੁਪਏ ਦਾ। ਲੈ ਵੀ ਮਿੱਤਰੋ, ਇਹ ਵੀ ਚੀਜ਼ ਵਧੀਆ ਨਾ।
ਹਾਂਜੀ, ਮਾਰਕੀਟ ਦੇ ਵਿੱਚ ਬਾਈ ਪੰਜ ਪੰਜ ਸੌ ਦਾ ਵਿਕਦਾ।
ਸਹੀ ਗੱਲ ਆ, ਸੋਹਣਾ ਲੱਗੂ ਨਾਲੇ ਪਿਆ ਨਾ ਯਾਰ, ਜਦੋਂ ਐ ਪਿਆ ਹੋਊਗਾ ਟੇਬਲ ਦੇ ਉੱਤੇ ਉਹ ਵੀ ਸੋਹਣਾ ਲੱਗੂਗਾ।
ਹਾਂਜੀ, ਹਾਂ, ਇਹ ਫਫਾਰਾ ਬਹੁਤ ਵਧੀਆ ਕੱਢਦਾ ਬਾਈ।
ਅੱਛਾ, ਸਹੀ ਗੱਲ ਆ ਜੀ।
ਤੇ
ਲੈ ਵੀ ਮਿੱਤਰੋ, ਦੇਖ ਸਕਦੇ ਹੋ ਇੰਨੇ ਪ੍ਰੋਡਕਟ ਨੇ। ਬਾਕੀ ਹੋਰ ਕੁਛ ਰਹਿ ਗਿਆ ਬਈ ਆਪਣੇ ਕੋਲੇ?
ਆਹ ਰਹਿ ਗਿਆ ਬਾਈ ਆਪਣਾ ਬਹੁਤ, ਤੁਸੀਂ ਪਹਿਲਾਂ ਹੱਥ ਲਾ ਕੇ ਚੈੱਕ ਕਰੋ ਬਾਈ ਕੁਆਲਿਟੀ
ਇਹ ਕੀ ਆਈਟਮ? ਬੈਗ ਪ੍ਰੀਮੀਅਮ ਕੁਆਲਿਟੀ ਹੈ ਨਾ ਯਾਰ ਪੂਰੀ।
ਪੂਰੀ ਇੱਕ ਨੰਬਰ ਕੁਆਲਿਟੀ ਆ ਬਾਈ ਇਹਦੀ।
ਲੈ ਵੀ ਮਿੱਤਰੋ, ਆਹ ਕੁਆਲਿਟੀ ਚੰਗੀ ਵਧੀਆ ਨਾ, ਤੇ ਆਹ ਲੌਕ ਵੀ ਲੱਗਿਆ ਹੋਇਆ ਤੇ ਨਾ।
ਇਹਦੇ ਲੌਕ ਵੀ ਲਾ ਸਕਦੇ ਹੋ ਬਾਈ, ਐਮਰਜੈਂਸੀ ਆਪਾਂ ਉਹ ਰੱਖ ਸਕਦੇ ਹਾਂ।
ਹੂੰ
ਦੇਖੋ ਇੱਥੇ ਲੌਕ ਲਾ ਕੇ ਇੱਥੇ ਰੱਖ ਸਕਦੇ ਹੋ ਇਹਨੂੰ।
ਠੀਕ ਆ। ਹੋਰ ਬਈ, ਹੋਰ ਕੀ ਕੀ ਆਈਟਮਾਂ ਦੇ ਵਿੱਚ?
ਇਹਦੇ ਜੇਬਾਂ ਬਹੁਤ ਨੇ ਬਾਈ ਇਹਦੀਆਂ, ਤੁਸੀਂ ਦੇਖੋ, ਆਹ ਦੇਖੋ ਤੁਸੀਂ, ਬਾਕੀ ਦਾ ਹੋਰ ਛੱਡੋ ਤਾਂ ਗੱਲਾਂ ਦੇ ਛੱਡੋ।
ਸਹੀ ਗੱਲ ਆ ਵੀ ਨਾ, ਜੇਬਾਂ ਆ ਗਈਆਂ। ਟੂਰ ਟਾਰ ਵਾਸਤੇ ਵਧੀਆ ਚੀਜ਼ ਹੈ ਨਾ ਇਹ।
ਹਾਂ, ਪੂਰੀ ਵਧੀਆ ਜੇਬ ਵੀ। ਤੁਸੀਂ ਪਾਕਟਾਂ ਦੇਖੋ ਕਿੰਨੀਆਂ ਨੇ ਇਹਦੇ ਵਿੱਚ।
ਆਹ ਕਿਵੇਂ ਅੰਦਰ ਬਾਈ ਤਾਰ ਜੀ ਲੱਗੀ ਹੋਈ ਹੈ ਕਾਕੇ?
ਇਹ ਬਾਈ ਹੈਗੀ ਆ, ਇਹ 'ਚ ਪਾਵਰ ਬੈਂਕ ਲਾ ਸਕਦੇ ਆਪਾਂ, ਪਾਵਰ ਬੈਂਕ ਲਾ ਕੇ ਇਹਦੇ ਵਿੱਚ ਆਪਣਾ ਮੋਬਾਈਲ ਚਾਰਜ ਕਰ ਸਕਦੇ ਹੋ।
ਅੱਛਾ ਵੀ ਠੀਕ ਆ, ਇੱਥੋਂ ਕਰ ਸਕਦੇ ਹੋ, ਵਿੱਚ ਰੱਖ ਦਈਏ ਯਾਨੀ ਕਿ ਨਾ।
ਹਾਂਜੀ ਹਾਂਜੀ ਹਾਂ, ਇਹ ਇੱਕ ਬਾਈ ਉਹ ਹੈ ਵਾਟਰਪ੍ਰੂਫ, ਇਹਦੇ ਵਿੱਚ ਪਾਣੀ ਨਹੀਂ ਪੈਂਦਾ।
ਵਾਟਰਪ੍ਰੂਫ। ਲੈ ਵੀ ਪਾਣੀ ਵੀ ਨਹੀਂ ਪੈਂਦਾ ਹੈਗਾ ਮਿੱਤਰੋ, ਦੇਖ ਸਕਦੇ ਹੋ ਵੀ ਚੰਗੀ ਚੀਜ਼ ਹੈ।
ਆਹ ਦੇਖੋ ਤੁਸੀਂ ਜੇਬਾਂ ਦੇਖੋ ਕਿੰਨੀਆਂ ਨੇ ਇਹਦੇ ਵਿੱਚ, ਗਾਹਾਂ ਦੀ ਗਾਹਾਂ ਜੇਬਾਂ ਹੀ ਬਣੀ ਜਾਂਦੀਆਂ ਨੇ।
ਜੇਬਾਂ ਬੜੀਆਂ ਨੇ ਨਾ। ਸਹੀ ਗੱਲ ਆ ਕਿ ਪੈਸੇ ਪੂਸੇ ਰੱਖਣ ਵਾਸਤੇ ਵਧੀਆ ਜਿਵੇਂ ਅਗਲਾ।
ਬਹੁਤ ਵਧੀਆ ਚੀਜ਼ ਆ ਬਾਈ। ਹਾਂ, ਇਹ ਸਾਰਾ ਸਾਢੇ ਪੰਜ ਸੌ ਦਾ ਪ੍ਰੋਡਕਟ ਆ ਬਾਈ ਸਾਰਾ,
ਸਾਢੇ ਪੰਜ ਸੌ ਰੁਪਏ ਦਾ ਵੀ, ਸਾਢੇ ਪੰਜ ਸੌ ਦਾ ਬੈਗ ਆ ਵੀ, ਸੋਹਣਾ ਲੱਗੂਗਾ ਤਾਂ ਪਾਇਆ ਹੋਊਗਾ ਐਦਾਂ ਕਰਕੇ।
ਸਾਢੇ ਪੰਜ ਸੌ 'ਚ ਵੀ ਅਗਲੇ ਦੇ ਘਰੇ ਭੇਜ ਦਾਂਗੇ ਬਾਈ।
ਲੈ ਲੈ ਸੋਹਣੀ ਚੀਜ਼ ਆ ਬਾਈ। ਹੋਰ ਬਾਈ ਕੀ ਰਹਿ ਗਿਆ ਹੋਰ ਕਾਕੇ?
ਹੋਰ ਤਾਂ ਬਾਈ ਬਸ ਆਪਣੇ ਕੋਲ ਸਤਿ ਸ੍ਰੀ ਅਕਾਲ ਰਹਿ ਗਈ।
ਇੱਕੋ ਜਾਲੇ ਵਾਲਾ ਰਹਿ ਗਿਆ ਯਾਰ, ਕਿੱਥੇ ਆ ਗਿਆ?
ਕਿਹੜਾ ਜਾਲੇ ਵਾਲਾ ਯਾਰ,
ਸਤਿ ਸ੍ਰੀ ਅਕਾਲ ਕਾਹਨੂੰ ਕਹਿਣਾ। ਉਹ ਪਿਆ ਪਰਾਂ।
ਜਾਲੇ ਵਾਲਾ ਵੀ ਲਿਆਉਣਾ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਆਹ ਦਿਖਾਉਣਾ,
ਠੀਕ ਆ,
ਆਹ ਦੇਖੋ,
ਸਤਿ ਸ੍ਰੀ ਅਕਾਲ ਬੁਲਾ ਗਿਆ ਤੇ ਐ ਐ ਨਹੀਂ ਹੁੰਦਾ ਹੁੰਦਾ।
ਕੁਛ ਨਹੀਂ ਹੁੰਦਾ, ਹੋ ਜਾਂਦਾ ਕਦੇ, ਗਰਮੀ ਬਾਹਲੀ ਆ ਬਾਈ, ਕੀ ਕਰੀਏ।
ਆਹ ਦੇਖੋ ਬਈ, ਲੈ ਮਿੱਤਰੋ, ਬੋਟਲ ਵਾਲੀ ਸੱਤਰੀ ਆ ਗਈ ਹੈ ਨਾ।
ਦੇਖੋ ਇਹ ਬਹੁਤ ਵਧੀਆ ਚੀਜ਼ ਆ ਬਾਈ, ਜਿਵੇਂ ਐਮਰਜੈਂਸੀ ਲਈ ਆਣਾ ਨਾ, ਹੁਣ ਤੁਹਾਨੂੰ ਪਤਾ ਹੁਣ ਤੁਹਾਨੂੰ ਪਤਾ ਨਾ ਗਰਮੀ ਵਧੀ ਪਈ ਆ, ਗਰਮੀ ਵਾਸਤੇ ਵੀ ਯੂਜ਼ ਕਰ ਸਕਦੇ ਇਹਨੂੰ।
ਬਹੁਤ ਘੈਂਟ ਚੀਜ਼ ਆ। ਬਾਕੀ ਬਈ ਜਗ੍ਹਾ ਨਹੀਂ ਘੇਰਦੀ ਹੈਗੀ, ਜਿਹੜੀ ਮੇਨ ਗੱਲ ਹੈਗੀ। ਹੂੰ ਹੂੰ
ਹੁਣ ਤੇ ਅੱਗੇ ਆਉਣਾ ਮੌਸਮ ਆਪਣਾ ਮੀਂਹ ਦਾ, ਜੇ ਮਰਜ਼ੀ ਲਿਜਾ ਸਕਦੇ ਹੋ ਬਾਈ, ਐਮਰਜੈਂਸੀ ਰੱਖਣ ਵਾਸਤੇ ਬਹੁਤ ਵਧੀਆ ਚੀਜ਼ ਆ,
ਮੀਂਹ ਦਾ ਉੱਥੇ ਵੀ ਜੂਸ ਖੇਤਾਂ ਖੂਤਾਂ ਵਾਸਤੇ। ਸਹੀ ਗੱਲ ਹੈ। ਇਹ ਕਿੰਨੇ ਰੁਪਏ ਦੀ ਆ ਬਈ?
ਨਾਲੇ ਜਗ੍ਹਾ ਨਹੀਂ ਘੇਰਦੀ ਬਾਈ। ਇਹ ਸਾਰੀ ਤਿੰਨ ਸੌ ਤੀਹ ਰੁਪਏ 'ਚ ਆਪਾਂ ਘਰੇ ਭੇਜ ਦਿੰਦੇ ਹਾਂ।
ਤਿੰਨ ਸੌ ਤੀਹ ਰੁਪਈਆਂ ਦੀ। ਲੈ ਵੀ ਤਿੰਨ ਸੌ ਤੀਹ ਰੁਪਈਆਂ ਦੀ ਹੈਗੀ ਬੋਟਲ ਵਾਲੀ ਛਾਤਰੀ, ਇਹ ਵੀ ਤੁਸੀਂ ਲੈ ਸਕਦੇ ਹੋ।
ਜੇ ਮੰਨ ਲਓ ਉਰੇ ਕਿਸੇ ਨੇ ਆ ਕੇ ਲੈ ਕੇ ਜਾਣੇ ਆ ਬਾਈ, ਉਰੋਂ ਆਪਾਂ ਢਾਈ ਸੌ ਰੁਪਏ ਦਿੰਦੇ ਹਾਂ।
ਹੂੰ ਢਾਈ ਸੌ ਰੁਪਏ ਦੀ।
ਹਾਂਜੀ,
ਇਹ ਵੀ ਸਸਤੀ ਕਰਤੀ।
ਠੀਕ ਹਾਂ।
ਹੋਰ ਬਾਈ? ਚੱਲ ਬਈ ਲਾਸਟ ਪ੍ਰੋਡਕਟ ਦਿਖਾ ਦੇ ਬਸ ਹੁਣ, ਫਿਰ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਾਂਗੇ ਫਿਰ ਆਪਾਂ।
ਹੋਰ ਬਾਈ ਲਾਸਟ ਵਾਲਾ ਆਪਣਾ ਉਹ ਕਿੱਥੇ ਆ? ਆ ਪਿਆ।
ਲੈ ਮਿੱਤਰੋ, ਇਹ ਆ ਗਿਆ ਲਾਸਟ ਪ੍ਰੋਡਕਟ ਆਪਣਾ, ਉੱਪਰ ਦੇਖ ਕੇ ਪੱਖਾ ਚੱਲਦਾ। ਇਹ ਵੀ ਆਹ ਪ੍ਰੋਡਕਟ ਮੈਨੂੰ ਵਧੀਆ ਲੱਗਿਆ ਕਿਉਂਕਿ ਬਈ ਦੀਵਾਲੀ ਆਊਗੀ ਹੁਣ ਅੱਗੇ, ਦੋ ਤਿੰਨ ਕਰੇਗੇ ਮਹੀਨੇ ਤੇ।
ਹਾਂ ਲੈ TARSEM, ਇਹਨੂੰ ਤੂੰ ਹੀ ਦੱਸ ਬਾਈ।
ਲੈ ਇਹ ਤਾਂ ਲੈ ਅਜੇ ਹੋਰ ਨਿਕਲੂਗਾ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਐਡਾ ਵੱਡਾ ਗਾ ਕਿ ਜਾਣੀ ਕਿ ਐਡੀ ਵੱਡੀ ਤਾਂ ਹੁੰਦੀ ਨਹੀਂ ਸੱਤ ਘਰੇ।
ਇਹ ਸੱਤ ਬਾਈ ਇਹਦੀ ਪੰਦਰਾਂ ਫੁੱਟ ਤੇ ਪਾਈ ਹੋਈ ਆ ਆਪਣੀ
ਹਾਂ ਠੀਕ ਆ, ਵੱਧ ਤੋਂ ਵੱਧ ਇੱਥੇ ਹੁੰਦੇ ਆ ਸੱਤ, ਵਰਤ ਸਕਦੇ ਆ ਨਾ ਆਪਾਂ ਚੰਗੇ ਤਰੀਕੇ ਨਾਲ।
ਬਸ। ਹਾਂ ਆਰਾਮ ਨਾਲ ਬਾਈ। ਇਹ ਇਹ ਵੀ ਇੱਕ ਉਹ ਹਲਕੀ ਚੀਜ਼ ਨਹੀਂ ਹੈਗੀ ਬਈ, ਕਿਤੇ ਊਂ ਹਿੱਲੀ ਜੇ ਜਾਵੇ ਨਾ, ਉਹ ਨਹੀਂ ਹੈਗਾ, ਫੁੱਲ ਹੈਵੀ ਡਿਊਟੀ ਹੈ।
ਪੱਖੇ ਪੁੱਖੇ ਸਾਫ਼ ਕਰਨੇ ਹੋਣ ਬਈ ਐਂ ਕਰਕੇ। ਹਾਂ ਹੂੰ ਹਾਂ, ਫੁੱਲ ਹੈਵੀ ਦੇ ਵਿੱਚ ਆ ਬਈ। ਇਹ ਕਿੰਨੇ ਰੁਪਏ ਦਾ ਬਈ ਪ੍ਰੋਡਕਟ?
ਇਹ ਦੋ ਸੌ ਤੀਹ ਦਾ ਬਾਈ।
ਲੈ ਵੀ ਦੋ ਸੌ ਤੀਹ ਰੁਪਈਆਂ ਦਾ ਪ੍ਰੋਡਕਟ ਆ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਆਈਏ ਕਿੱਥੇ ਕਾਕੇ ਹੁਣ ਐਂਡ ਦੇ ਉੱਪਰ?
ਆਪਣਾ ਪਿੰਡ ਹੈਗਾ ਬਾਈ ਲੌਂਗੋਵਾਲ, ਅਨਾਜ ਮੰਡੀ ਦੇ ਵਿੱਚ ਆਪਣੀ ਸੱਤ ਨੰਬਰ ਦੁਕਾਨ ਆ, ਇਹ ਸਰਪੰਚ ਦੀ ਦੁਕਾਨ ਵੱਜਦੀ ਆ ਉਰੇ।
ਠੀਕ ਆ ਜੀ, ਸਰਪੰਚ ਦੇ। ਲੈ ਵੀ ਆ ਜਾਓ ਸਰਪੰਚ ਦੀ ਦੁਕਾਨ ਦੇ ਉੱਤੇ ਤੇ ਇਹਨਾਂ ਦੇ ਵਿੱਚ ਕੋਈ ਵੀ ਪ੍ਰੋਡਕਟ ਤੁਸੀਂ ਲੈ ਕੇ ਜਾ ਸਕਦੇ ਹੋ। ਬਾਕੀ ਨੰਬਰ ਹੈਗਾ ਸਕਰੀਨ ਦੇ ਉੱਤੇ, ਘਰੇ ਬੈਠੇ ਵੀ ਤੁਸੀਂ ਆਨਲਾਈਨ ਵੀ ਆਪਦੇ ਘਰੇ ਇਹਨੂੰ ਮੰਗਵਾ ਸਕਦੇ ਹੋ। ਠੀਕ ਹੈ ਕਾਕੇ ਬਾਈ, ਧੰਨਵਾਦ ਬਾਈ, ਧੰਨ।
ਠੀਕ ਆ ਬਾਈ, thank you, ਧੰਨਵਾਦ ਜੀ ਆਇਆਂ ਨੂੰ।